ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਨੂੰ ਭੁੱਲਣ ਦੀ ਬਿਮਾਰੀ ਹੈ ਤੇ ਯਾਦਾਸ਼ਤ ਕਮਜ਼ੋਰ ਆ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇਹਦੇ ਵਿੱਚ ਆਪਾਂ ਨੇ ਇੱਕ ਜਟਾਮਾਸੀ ਲੈਣਾ ਹੈ। ਜਟਾਮਾਸੀ ਦੇ ਤੇਲ ਨੂੰ ਦੀ ਮਾਲਿਸ਼ ਕਰਨੀ ਆ ਸਿਰ 'ਚ। ਇਹਦੇ ਨਾਲ ਜਿਹੜਾ ਭੁੱਲਣ ਦੀ ਤੁਹਾਡੀ ਬਿਮਾਰੀ ਆ, ਉਹ ਦਿਨਾਂ 'ਚ ਹੀ ਦੂਰ ਹੋ ਜਾਊਗੀ। ਦੂਜੀ ਬੈਸਟ ਚੀਜ਼ ਕੀ ਇਹਦੇ ਵਾਸਤੇ? ਬ੍ਰਹਮੀ। ਬ੍ਰਹਮੀ ਦਾ ਤੇਲ ਵੀ ਆਪਾਂ ਲੈ ਸਕਦੇ ਹਾਂ ਤੇ ਬ੍ਰਹਮੀ ਨੂੰ ਖਾਣ 'ਚ ਵੀ ਯੂਜ ਕਰ ਸਕਦੇ ਹਾਂ। ਬ੍ਰਹਮੀ ਨੂੰ ਕਦੇ ਦੁੱਧ 'ਚ ਪਾ ਕੇ ਵੀ ਯੂਜ ਕਰ ਸਕਦੇ ਹਾਂ ਤੇ ਪਾਣੀ ਨਾਲ ਵੀ ਇਹਦੀ ਵਰਤੋਂ ਕਰ ਸਕਦੇ ਹਾਂ। ਤੀਜੀ ਸਭ ਤੋਂ ਬੈਸਟ ਚੀਜ਼ ਹੈਗੀ ਹੈ ਬਦਾਮ। ਬਦਾਮਾਂ ਦਾ ਤੇਲ ਲੈ ਲਓ। ਬਦਾਮਾਂ ਦਾ ਤੇਲ ਨੂੰ ਇੱਕ ਤਾਂ ਆਪਾਂ ਨੇ ਨੱਕ 'ਚ ਪਾਣਾ, ਇੱਕ ਆਪਾਂ ਨੇ ਸਿਰ 'ਚ ਝੱਸਣਾ। ਇਹਦੇ ਨਾਲ ਇੱਕ ਇੱਕ ਤੁਪਕਾ ਆਪਾਂ ਨੇ ਨੱਕ 'ਚ ਪਾਣਾ ਹੈ ਬਦਾਮਾਂ ਦੇ ਤੇਲ ਦਾ। ਇਹਦੇ ਨਾਲ ਜਿਹੜੀ ਤੁਹਾਡੀ ਯਾਦਾਸ਼ਤ ਆ, ਉਹ ਪੂਰੀ ਤਰ੍ਹਾਂ ਤੇਜ਼ ਹੋ ਜੂਗੀ ਨੱਕ 'ਚ ਪਾਉਣ ਨਾਲ ਹੀ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।